ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਤੀਜਾ ਮਹਿਲਾ ਪਹਿਲਾ। ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਊਠ ਕਰੇਂ ਸਲਾਮ। ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਊਠ ਰਾਖੇਂ ਮਾਨ। ਜਾਂ ਪਤ ਲੇਖੈ ਨਾ ਪਵੈ, ਤਾਂ ਸਭ ਨਿਰਾਫਲ ਕਾਮ। ਹਰਿ ਕੇ ਨਾਮ ਬਿਨਾ ਜਗਤ ਅੰਧਾ, ਜੇ ਬਹੁਤਾ ਸਮਝਾਈਐ ਭੋਲਾ, ਭੀ ਸੋ ਅੰਧੋ ਅੰਧਾ। ਰਹਾਉ। ਲੱਖ ਖਟੀਐ ਲੱਖ ਸੰਝੀਐ ਖਾਜੈ, ਲੱਖ ਪਾਵੈ ਲੱਖ ਜਾਹੇ। ਲੱਖ ਖਟੀਐ ਲੱਖ ਸੰਝੀਐ ਖਾਜੈ, ਲੱਖ ਆਵੈ ਲੱਖ ਜਾਹੇ। ਜਾਂ ਪਤ ਲੇਖੈ ਨਾ ਪਵੈ, ਤਾਂ ਜੀਅ ਕਿੱਥੈ ਫਿਰ ਪਾਹੇ। ਲੱਖ ਸ਼ਾਸਤ ਸਮਝਾਵਨੀ, ਲੱਖ ਪੰਡਿਤ ਪੜ੍ਹੇ ਪੁਰਾਣ। ਜਾਂ ਪਤ ਲੇਖੈ ਨਾ ਪਵੈ, ਤਾਂ ਸਭੇ ਕੂੜ ਪਰਵਾਣ। ਸਚ ਨਾਮ ਪਤਿ ਉਪਜੈ, ਕਰਮ ਨਾਮ ਕਰਤਾਰ। ਐਨਸ ਹਿਰਦੈ ਜੇ ਵਸੈ, ਨਾਨਕ ਨਦਰੀ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਇੱਕ ਰਸ ਸਰਬ ਵਿਆਪਕ ਹੈ। ਸਤਿਗੁਰੂ ਪ੍ਰਸਾਦ, ਸਤਿਗੁਰੂ ਦੀ ਕਿਰਪਾ ਦੁਆਰਾ, ਸਤਿਗੁਰੂ ਦੀ ਮਿਹਰ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ। ਇਹ ਸ਼ਬਦ ਗੁਰੂ ਪਾਤਸ਼ਾਹ ਜੀ ਦਾ, ਗੁਰੂ ਨਾਨਕ ਸਾਹਿਬ ਦਾ ਆਸਾ ਰਾਗ ਅੰਦਰ 31ਵਾਂ ਸ਼ਬਦ ਹੈ। ਰਹਾਉ ਦੀ ਪੰਕਤੀ, ਹਰਿ ਕੇ ਨਾਮ ਬਿਨਾ ਜਗਤ ਅੰਧਾ, ਜੇ ਬਹੁਤਾ ਸਮਝਾਈਐ ਭੋਲਾ, ਭੀ ਸੋ ਅੰਧੋ ਅੰਧਾ। ਹਰਿ ਕੇ ਨਾਮ ਬਿਨਾ ਜਗਤ ਅੰਧਾ। ਇਨਸਾਨ ਅਗਰ ਪ੍ਰਭੂ ਨਾਮ ਦੀ ਪ੍ਰਾਪਤੀ ਨਾ ਕਰੇ, ਪ੍ਰਭੂ ਦੀ ਅਨੁਭਵਤਾ ਨਾ ਕਰੇ, ਤੇ ਕੇਵਲ ਦੁਨੀਆਦਾਰੀ ਵਿੱਚ ਅਗਰ ਲੱਗ ਜਾਏ, ਤੇ ਇਹ ਦੁਨੀਆ ਉਹਦੇ ਲਈ ਧੰਦਾ ਬਣ ਜਾਂਦਾ। ਧੰਦਾ ਤੋਂ ਭਾਵ ਉਲਝਣ। ਇੱਕ ਉਲਝਣ ਵਿੱਚ ਪੈ ਜਾਂਦਾ ਬੰਦਾ, ਐਸਾ ਉਲਝ ਜਾਂਦਾ ਹੈ ਕਿ ਉਸ ਉਲਝਣ ਵਿੱਚੋਂ ਜਿਵੇਂ ਕੋਈ ਜਾਲ 'ਚ ਫਸ ਜਾਏ ਤੇ ਉਦੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਤੇ ਉਹ ਇੱਕ ਐਸੇ ਸੰਸਾਰੀ ਜਾਲ ਉਲਝਣ ਵਿੱਚ ਫਸਦਾ ਹੈ ਕਿ ਉਲਝਿਆ ਹੀ ਰਹਿੰਦਾ, ਇਹਦੇ ਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਇਸ ਦਾ। ਜੇ ਬਹੁਤਾ ਸਮਝਾਈਐ ਭੋਲਾ, ਜੇ ਫਿਰ ਜਿੰਨਾ ਮਰਜ਼ੀ ਸਮਝਾਏ ਰਹੋ, ਫਿਰ ਇਹ ਭੋਲੇ ਦਾ ਭੋਲਾ ਹੀ ਰਹਿੰਦਾ, ਫਿਰ ਇਹ ਕਮਲਾ ਹੀ ਬਣਿਆ ਰਹਿੰਦਾ ਹੈ। ਭੀ ਸੋ ਅੰਧੋ ਅੰਧਾ, ਜਿਤਨਾ ਮਰਜ਼ੀ ਸਮਝਾਂਦੇ ਫਿਰੋ, ਜਿਤਨਾ ਮਰਜ਼ੀ ਗਿਆਨ ਗੋਚਰ ਇਹਦੇ ਨਾਲ ਵਿਚਾਰਾਂ ਸਾਂਝੀਆਂ ਕਰਦੇ ਫਿਰੋ, ਉਹ ਫਿਰ ਉਹ ਉਲਝਣ ਵਿੱਚ ਪਿਆ ਹੋਇਆ ਅੰਨ੍ਹੇ ਵਾਲੇ ਕੰਮ ਹੀ ਕਰਦਾ। ਗੁਰਬਾਣੀ ਵਿੱਚ ਸਿਰਫ ਉਹਨਾਂ ਨੂੰ ਅੰਨ੍ਹੇ ਨਹੀਂ ਕਿਹਾ ਜਿਨ੍ਹਾਂ ਦੇ ਵਿਚਾਰੇ ਨੇਤਰ ਨਹੀਂ ਹੁੰਦੇ, ਨੇਤਰਹੀਣਾਂ ਨੂੰ ਅੰਧੇ ਨਹੀਂ ਕਿਹਾ, ਬਲਕਿ ਗੁਰੂ ਸਾਹਿਬ ਕਹੇ, ਅੰਧੇ ਇਹ ਨਾ ਆਖੀਂ ਜਿਨ ਮੁਖ ਲੋਇਨ ਨਾਹਿ, ਅੰਧੇ ਸੇਈ ਨਾਨਕਾ ਜੇ ਖਸਮੁ ਕੁੱਥੇ ਜਾਹਿ। ਜਿਹੜੇ ਆਪਣੇ ਮਾਲਕ ਤੋਂ ਸਖਣੇ ਰਹਿ ਜਾਂਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦਾ ਅਨੁਭਵ ਨਹੀਂ ਕਰਨ ਯੋਗ ਰਹਿੰਦੇ, ਇਤਨੀ ਉਹਨਾਂ ਦੀ ਜੀਵਨ ਦੀ ਕਮਾਈ ਨਹੀਂ ਹੁੰਦੀ।
ਉਹ ਵੀ ਅੰਧੇ ਹੀ ਸਮਝੋ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਦੇ ਕਰਮ ਜਿਹੜੇ ਹੁੰਦੇ ਨੇ, ਉਹ ਅੰਧਿਆਂ ਵਰਗੇ ਹੀ ਹੁੰਦੇ ਨੇ। ਕਰਮ ਕਰ ਰਹੇ ਹੁੰਦੇ ਨੇ, ਪਰ ਉਹਦਾ ਨਤੀਜਾ ਕੀ ਨਿਕਲੇਗਾ, ਇਹ ਉਹ ਦੇਖ ਨਹੀਂ ਸਕਦੇ। ਕਰਮ ਕਰਦੇ ਜਜ਼ਬਾਤਾਂ 'ਚ ਆਏ ਹੋਏ, ਉਸ ਕਿਸੇ ਉਲਝਣ 'ਚ ਫਸੇ ਹੋਏ, ਐਸੇ ਜੁੜਦੇ ਨੇ ਕਿ ਉਹੀ ਕਰਮ ਉਹਨਾਂ ਲਈ ਜ਼ਿੰਦਗੀ ਦਾ ਬੜਾ ਦੁੱਖ ਆ ਬਣਦਾ ਹੈ, ਉਸ ਉਲਝਣ ਜਾਲ 'ਚੋਂ ਉਹਨੂੰ ਨਿਕਲ ਨਹੀਂ ਹੁੰਦਾ। ਤੋ ਇਸ ਰਹਾਉ ਦੀ ਪੰਕਤੀ 'ਚੋਂ ਇਹ ਚੀਜ਼ ਸਪਸ਼ਟ ਹੋਈ ਕਿ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਜਾਣੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਆਮ ਦੁਨੀਆ ਕਹਿੰਦੀ ਹੈ ਜੀ, ਕਿਸੇ ਨੂੰ ਗੱਲ ਕਰੋ ਤਾਂ ਕਹਿੰਦੇ ਜੀ, ਅਸੀਂ ਕੀ, ਸਾਨੂੰ ਤਾਂ ਰੱਬ ਦੇ ਸਾਰੀ ਮਿਹਰਾਂ ਨੇ ਜੀ, ਬਾਲ ਬੱਚਾ ਠੀਕ ਠਾਕ ਹੈ, ਰਿਸ਼ਤੇ ਨਾਤੇ ਨਾਲ ਠੀਕ ਠਾਕ ਬਣਦੀ ਹੈ, ਧਨ ਦੌਲਤ ਦੀ ਕਮੀ ਨਹੀਂ, ਸਾਨੂੰ ਤਾਂ ਦਾਤੇ ਨੇ ਸਭ ਕੁਝ ਦਿੱਤਾ ਹੋਇਆ ਹੈ, ਹੋਰ ਨਾਮ ਕੀ ਜਪਣਾ ਹੋਇਆ, ਅਸੀਂ ਕਿਸੇ ਨਾਲ ਵੈਰ ਵਿਰੋਧ ਨਹੀਂ, ਸਾਡਾ ਦਿਲ ਸਾਫ਼ ਸੁਥਰਾ ਹੈ, ਕਿਸੇ ਨਾਲ ਮਾੜਾ ਨਹੀਂ ਕਰਦੇ, ਹੋਰ ਨਾਮ ਕੀ ਜਪਣਾ ਹੋਇਆ। ਲੇਕਿਨ ਨਹੀਂ, ਲੋਕਾਂ ਨੇ ਦਰਅਸਲ ਸਮਝਿਆ ਨਾਮ ਜਪਣਾ ਕੋਈ ਐਵੇਂ ਕਿਸੇ ਲਫ਼ਜ਼ ਦਾ ਰਟਣਾ ਨਾਮ ਜਪਣਾ ਹੈ। ਅਸਲੀ ਨਾਮ ਪ੍ਰਾਪਤੀ ਪਰਮਾਤਮਾ ਦਾ ਅਨੁਭਵ ਹੈ, ਪ੍ਰਭੂ ਦੀ ਉਹ ਅਕਾਲੀ ਜੋਤ, ਉਹ ਅਕਾਲੀ ਸ਼ਕਤੀ ਜਿਸ ਦੇ ਰਾਹੀਂ ਇਹ ਸਾਰਾ ਸੰਸਾਰ ਖੜ੍ਹਾ ਹੈ, ਜੋ ਸਾਡੇ ਸਰੀਰ ਵਿੱਚ ਬੈਠੀ, ਉਸ ਸਰੀਰ ਨੂੰ ਚਲਾਇਮਾਨ ਰੱਖਿਆ ਹੋਇਆ ਹੈ, ਜਿਸ ਦੇ ਸਰੀਰ ਚੋਂ ਚਲੇ ਜਾਣ ਨਾਲ ਸਰੀਰ ਢਹਿ ਢੇਰੀ ਹੋ ਜਾਂਦਾ ਹੈ। ਉਹ ਸ਼ਕਤੀ ਜਿਹੜੀ ਸਾਡੇ ਅੰਦਰ ਹੈ, ਬਾਹਰ ਵੀ ਉਸੇ ਸ਼ਕਤੀ ਨੇ ਸਾਰਾ ਸੰਸਾਰ ਸਾਂਭਿਆ ਹੋਇਆ, ਥੰਮਿਆ ਹੋਇਆ ਹੈ। ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲੀ, ਪਾਲਣ ਵਾਲੀ ਤੇ ਸੰਘਾਰਨ ਵਾਲੀ ਸ਼ਕਤੀ ਜੋ ਹੈ, ਉਸ ਸ਼ਕਤੀ ਦਾ ਅਹਿਸਾਸ ਹੋਣਾ, ਉਸ ਨੂੰ ਵਾਹਿਗੁਰੂ ਕਿਹਾ ਗਿਆ, ਉਸ ਨੂੰ ਰਾਮ ਕਿਹਾ ਗਿਆ, ਉਸ ਨੂੰ ਪ੍ਰਭੂ ਦਾ ਨਾਮ ਕਿਹਾ ਗਿਆ। ਉਸ ਹਸਤੀ ਨੂੰ, ਇੱਕ ਤੇ ਹੁੰਦਾ ਅੱਖਰੀ ਨਾਮ, ਇੱਕ ਹੁੰਦਾ ਉਹ ਵਸਤੂ ਜਿਸ ਦਾ ਨਾਮ ਹੈ। ਤੋ ਇੱਥੇ ਨਾਮ ਤੋਂ ਭਾਵ ਹੈ ਉਹ ਪਰਮਾਤਮਾ ਜਿਸ ਦੇ ਇਹ ਅੱਖਰ ਰੂਪੀ ਨਾਮ ਦਿੱਤੇ ਗਏ ਹਨ। ਉਸ ਪਰਮਾਤਮਾ ਦਾ ਅਨੁਭਵ, ਉਹ ਹੈ ਨਾਮ ਦੀ ਪ੍ਰਾਪਤੀ। ਔਰ ਉਸ ਤੋਂ ਬਿਨਾਂ ਜੀਵਨ ਜਿਤਨੀ ਮਰਜ਼ੀ ਪ੍ਰਾਪਤੀ ਹੋ ਜਾਏ, ਕਿਸੇ ਕੰਮ ਦੀ ਨਹੀਂ ਹੈ। ਜਿਵੇਂ ਅਸੀਂ ਦੇਖ ਲਵਾਂਗੇ ਵੀ ਪਹਿਲੀ ਪੰਕਤੀ, ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਊਠ ਕਰੇ ਸਲਾਮ। ਜੇ ਭਾਈ ਤੂੰ ਇਤਨਾ ਕੋਈ ਰਾਜਾ ਮਹਾਰਾਜਾ ਬਣ ਜਾਏ, ਤੇਰੇ ਅੱਗੇ ਪਿੱਛੇ ਫੌਜਾਂ ਦੇ ਲੱਖਾਂ ਹੀ ਲਸ਼ਕਰ ਘੁੰਮ ਰਹੇ ਹੋਣ, ਤੇ ਜਿੱਧਰ ਤੂੰ ਜਾਵੇਂ ਫੌਜਾਂ ਨਾਲ ਦੇ ਨਾਲ ਤੇਰੇ ਸਾਜ਼ ਬਾਜ਼ ਵੱਜਦੇ ਹੋਣ, ਬੈਂਡ ਵੱਜਦੇ ਹੋਣ। ਲੱਖ ਊਠ ਕਰੇ ਸਲਾਮ, ਤੇ ਲੱਖਾਂ ਹੀ ਤੇਰੇ ਅੱਗੇ ਤੈਨੂੰ ਸਲਾਮਾਂ ਕਰਨ ਵਾਲੇ, ਤੇਰੇ ਸਲੂਟਾਂ ਮਾਰਨ ਵਾਲੇ ਹੋਣ। ਲੱਖਾਂ ਉੱਪਰ ਫਰਮਾਇਸ਼ ਤੇਰੀ, ਤੇਰੀ ਫਰਮਾਇਸ਼ ਵੀ ਲੱਖਾਂ ਉੱਪਰ ਚੱਲਦੀ ਹੋਵੇ, ਤੇਰਾ ਆਰਡਰ ਵੀ ਲੱਖਾਂ ਉੱਪਰ ਚੱਲਦਾ ਹੋਵੇ। ਲੱਖ ਊਠ ਰਾਖੇ ਮਾਨ, ਤੇ ਲੱਖਾਂ ਹੀ ਤੇਰਾ ਮਾਨ ਸਤਿਕਾਰ ਰੱਖਣ ਵਾਲੇ ਹੋਣ। ਕਿਸੇ ਦੀ ਜੁਰਤ ਨਾ ਹੋਵੇ ਤੇਰੇ ਅੱਗੇ ਕੋਈ ਤੇਰੀ ਹੇਠੀ ਕਰਨੀ, ਤੇਰੀ ਬੇਇੱਜ਼ਤੀ ਕਰਨ ਦੀ, ਕੋਈ ਤੇਰੇ ਮਾਨ ਤੇ ਕੋਈ ਠੇਸ ਪਹੁੰਚਾਉਣ ਦੀ ਕਿਸੇ ਦੀ ਹਿੰਮਤ ਨਾ ਹੋਵੇ। ਸਾਰੇ ਤੇਰਾ ਮਾਣ ਹੀ ਰੱਖਦੇ ਹੋਣ। ਪਰ ਫਿਰ ਵੀ ਜੇ ਤੇਰੇ ਪਾਸ ਨਾਮ ਦੀ ਪ੍ਰਾਪਤੀ ਨਹੀਂ, ਬਾਪ ਤੂੰ ਪ੍ਰਭੂ ਦੀ ਨਜ਼ਰ ਵਿੱਚ ਕਬੂਲ ਨਹੀਂ ਹੋਇਆ, ਕਿਉਂਕਿ ਨਾਮ ਦੀ ਪ੍ਰਾਪਤੀ ਹੁੰਦੀ ਹੈ ਰੱਬ ਦੀ ਮਿਹਰ ਦੀ ਨਜ਼ਰ ਨਾਲ। ਉਸ ਦੀ ਮਿਹਰ ਦੀ ਨਜ਼ਰ ਤੋਂ ਬਿਨਾਂ, ਪਰਮਾਤਮਾ ਦੇ ਪ੍ਰਸੰਨ ਹੋਣ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਜੇ ਉਹ ਪ੍ਰਾਪਤੀ ਨਹੀਂ ਹੋਈ, ਜਾਂ ਪਤ ਲੇਖੈ ਨਾ ਪਵੈ ਤਾਂ ਸਭ ਨਿਰਾਫਲ ਕਾਮ। ਪਰ ਫਿਰ ਵੀ ਜੇ ਤੂੰ ਇਸ ਯੋਗ ਨਹੀਂ ਬਣਿਆ ਕਿ ਪਰਮਾਤਮਾ ਦੀ ਨਿਗਾਹ ਵਿੱਚ ਤੂੰ ਇੱਜ਼ਤ ਮਾਣ ਵਾਲਾ ਹੋਵੇਂ, ਪਰਮਾਤਮਾ ਤੈਨੂੰ ਮਾਣ ਦੇ ਕੇ, ਇੱਜ਼ਤ ਦੇ ਕੇ, ਤੇਰੇ ਉੱਤੇ ਨਜ਼ਰ ਕਰਮ ਕਰਕੇ ਆਪਣੇ ਨਾਮ ਦੀ ਸੋਝੀ ਬਖਸ਼ੇ, ਆਪਣਾ ਅਨੁਭਵ ਬਖਸ਼ੇ। ਜੇ ਇਸ ਅਵਸਥਾ ਤੱਕ ਤੂੰ ਨਹੀਂ ਪਹੁੰਚ ਸਕਿਆ, ਤਾਂ ਸਮਝੋ ਕਿ ਤੇਰੇ ਲੇਖੇ ਵਿੱਚ ਉਹ ਸੰਸਾਰ ਦੀ ਮਿਲੀ ਹੋਈ ਇੱਜ਼ਤ ਪਤ ਕਿਸੇ ਅਰਥ ਨਹੀਂ, ਕਿਉਂਕਿ ਪ੍ਰਭੂ ਦੀ ਨਜ਼ਰਾਂ ਵਿੱਚ ਤੂੰ ਅਜੇ ਅਪਰਵਾਨ ਹੈ। ਜਾਂ ਪਤ ਲੇਖੈ ਨਾ ਪਵੈ, ਜੇ ਤੇਰੇ ਲੇਖੇ ਵਿੱਚ, ਤੇਰੇ ਖਾਤੇ ਵਿੱਚ ਪ੍ਰਮਾਤਮਾ ਦੀ ਮਿਹਰ ਦੀ ਨਜ਼ਰ ਨਹੀਂ ਪਈ, ਇੱਜ਼ਤ ਨਹੀਂ ਪਈ, ਤਾਂ ਸਭ ਨਿਰਾਫਲ ਕੰਮ, ਕਿਸੇ ਕੰਮ ਨਹੀਂ ਇੰਨੀ ਸ਼ੋਭਾ, ਇੰਨਾ ਮਾਣ ਸਤਿਕਾਰ, ਇੰਨੀਆਂ ਪ੍ਰਾਪਤੀਆਂ। ਲੱਖ ਖੱਟੀਐ ਲੱਖ ਸੰਝੀਐ ਖਾਜੈ, ਲੱਖ ਆਵੈ ਲੱਖ ਜਾਹੇ। ਇਹ ਦੂਜੀ ਪੰਕਤੀ। ਜੇ ਤੂੰ ਲੱਖਾਂ ਰੁਪਏ ਖੱਟਦਾ ਹੋਵੇਂ, ਲੱਖ ਸੰਝੀਐ, ਲੱਖਾਂ ਤੂੰ ਜਮ੍ਹਾਂ ਵੀ ਕਰਕੇ ਰੱਖਦਾ, ਅੱਜ ਲੱਖਾਂ ਦੀ ਛੱਡ ਦਿਓ। ਅੱਜ ਕੱਲ੍ਹ ਪਹਿਲਾਂ ਪਹਿਲਾਂ ਜੀ ਫਲਾਣਾ ਬੰਦਾ ਲੱਖਪਤੀ ਜੀ, ਬੱਲੇ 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 ਜੀ, ਉਹ ਲੱਖਪਤੀ ਹੋ। ਅੱਜ ਕੱਲ੍ਹ ਕਰੋੜਾਂ ਦੀ ਗੱਲ ਵੀ ਨਹੀਂ, ਅਰਬਾਂ ਨੀਲਮਾਂ ਦੀ ਗੱਲ ਹੈ। ਇਤਨਾ ਦੁਨੀਆ ਕੋਲ ਧਨ ਦੌਲਤ ਹੈ, ਕੋਈ ਅੰਦਾਜ਼ਾ ਹੀ ਨਹੀਂ ਰੋਜ਼ ਦੀ ਆਮਦਨੀ ਕਿਤਨੀ ਹੈ। ਤੋ ਕਹਿੰਦੇ ਜੀ ਇਸ ਤਰ੍ਹਾਂ ਤੂੰ ਬੇਅੰਤ, ਇੱਥੇ ਲੱਖ ਤੋਂ ਮਤਲਬ ਅਸੀਂ ਕੇਵਲ ਲੱਖ, 100, ਹਜ਼ਾਰ ਨਾ ਗਿਣ ਲਈਏ, ਯਾਨੀ ਬੇਅੰਤ ਧਨ, ਬੇਹਿਸਾਬਾ ਧਨ ਤੂੰ ਕਮਾ ਰਿਹਾ ਹੋਵੇਂ, ਬੇਹਿਸਾਬਾ ਧਨ ਤੂੰ ਸੰਝ ਰਿਹਾ, ਇਕੱਠਾ ਕਰ ਰਿਹਾ ਹੋਵੇਂ, ਜਮ੍ਹਾਂ ਕਰ ਰਿਹਾ ਹੋਵੇਂ, ਖਾਜੈ, ਸੰਝਦਾ ਵੀ ਹੈ, ਇਕੱਠਾ ਵੀ ਕਰਦਾ ਤੇ ਖਾਈ ਵੀ ਜਾਂਦਾ ਹੈ। ਲੱਖ ਆਵੈ ਲੱਖ ਜਾਏ, ਤੋ ਬੇਅੰਤ ਧਨ ਤੇਰਾ ਆ ਰਿਹਾ, ਬੇਅੰਤ ਧਨ ਤੇਰੇ ਹੱਥੋਂ ਜਾ ਰਿਹਾ। ਫਿਰ ਵੀ ਜੇ ਪਤ ਲੇਖੈ ਨਾ ਪਵੈ ਤਾਂ ਜੀਅ ਕਿੱਥੈ ਫਿਰ ਪਾਹੇ। ਫਿਰ ਵੀ ਜੇ ਤੂੰ ਇਸ ਯੋਗ ਨਹੀਂ ਬਣਿਆ ਕਿ ਪ੍ਰਭੂ ਦੀ ਨਿਗਾਹ ਵਿੱਚ ਤੇਰਾ ਮਾਨ ਸਤਿਕਾਰ ਹੋਵੇ, ਪ੍ਰਭੂ ਨੂੰ ਤੇਰਾ ਜੀਵਨ ਪ੍ਰਵਾਨ ਹੋਵੇ ਤੇ ਤੈਨੂੰ ਆਪਣੇ ਨਾਮ ਦੀ ਦਾਤ ਬਖਸ਼ੇ, ਅਗਰ ਇਸ ਯੋਗ ਤੂੰ ਨਹੀਂ ਹੋਇਆ ਤਾਂ ਜੀਅ ਕਿੱਥੈ ਫਿਰ ਪਾਹੇ, ਤੇਰਾ ਜੀਵ ਕਿੱਥੇ ਜਾਏਗਾ? ਭਾਵ ਤੇਰਾ ਕੋਈ ਥੋਹ ਟਿਕਾਣਾ ਹੀ ਨਹੀਂ ਹੈ। ਤੈਨੂੰ ਫਿਰ ਵੀ ਸੁੱਖ ਨਹੀਂ ਹੋ ਸਕਦਾ, ਫਿਰ ਵੀ ਜੀਵਨ ਦਾ ਮਨੋਰਥ ਸਫਲ ਨਹੀਂ ਹੋਇਆ ਸਮਝੋ। ਤੇਰੇ ਲਈ ਰੱਬ ਦੀ ਨਿਗਾਹ ਵੀ ਕੋਈ ਥੋਹ ਟਿਕਾਣਾ ਹੀ ਨਹੀਂ ਹੈ ਸਮਝੋ। ਲੱਖ ਸ਼ਾਸਤ ਸਮਝਾਵਨੀ, ਲੱਖ ਪੰਡਿਤ ਪੜ੍ਹੇ ਪੁਰਾਣ। ਹੁਣ ਇਸ ਤੋਂ ਅੱਗੇ ਦੂਈ ਚੀਜ਼ ਆ ਗਈ। ਇੱਕ ਤੇ ਸੰਸਾਰੀ ਪ੍ਰਾਪਤੀਆਂ, ਤੇ ਜੇ ਸੰਸਾਰੀ ਪ੍ਰਾਪਤੀਆਂ ਨੂੰ ਕਿਸੇ ਨੇ ਕੂੜ ਸਮਝ ਲਿਆ ਹੈ ਤੇ ਹੁਣ ਉਹ ਧਰਮ ਦੇ ਪਾਸੇ ਜੁੜਿਆ ਵੀ ਚਲੋ ਮੈਂ ਵੀ, ਲੇਕਿਨ ਉਹ ਧਰਮ ਵੀ ਅਗਰ ਇਸ ਤਰ੍ਹਾਂ ਦਾ ਹੈ, ਅਗਰ ਧਰਮ ਦੀ ਕਮਾਈ ਵੀ ਇਸ ਤਰ੍ਹਾਂ ਦੀ ਹੈ ਕਿ ਲੱਖ ਸ਼ਾਸਤ ਸਮਝਾਵਣੀ, ਲੱਖਾਂ ਵੇਦ ਸ਼ਾਸਤਰ ਪੜ੍ਹ ਕੇ, ਗਿਆਨ ਦੀਆਂ ਗੱਲਾਂ ਪੜ੍ਹ ਕੇ ਲੋਕਾਂ ਨੂੰ ਸਮਝਾਉਣ ਯੋਗ ਹੋ ਗਿਆ। ਲੱਖ ਪੰਡਿਤ ਪੜ੍ਹੇ ਪੁਰਾਣ, ਜੇ ਲੱਖਾਂ ਹੀ ਪੁਰਾਣ ਬੰਦਾ ਪੰਡਿਤ ਬਣ ਕੇ, ਵਿਦਵਾਨ ਬਣ ਕੇ, ਐਜੂਕੇਟਿਡ ਪਰਸਨ ਬਣ ਕੇ ਲੱਖਾਂ ਵੇਦਾਂ ਪੁਰਾਣਾਂ ਗ੍ਰੰਥਾਂ ਦੀ ਵਿਆਖਿਆ ਕਰ ਸਕਦਾ ਹੋਵੇ, ਜ਼ੁਬਾਨੀ ਕਥਾ ਵਾਰਤਾ ਕਰ ਸਕਦਾ ਹੋਵੇ, ਤੇ ਫਿਰ ਵੀ ਉਹ ਕਹਿ ਰਹੇ ਨੇ ਗੁਰੂ ਪਾਤਸ਼ਾਹ, ਜਾਂ ਪਤ ਲੇਖੈ ਨਾ ਪਵੈ, ਜੇ ਫਿਰ ਵੀ ਤੂੰ ਪਰਮਾਤਮਾ ਦੀ ਨਜ਼ਰ ਦੇ ਵਿੱਚ ਕਬੂਲ ਨਹੀਂ ਹੋਇਆ, ਪ੍ਰਭੂ ਦੀ ਨਿਗਾਹ ਵਿੱਚ ਤੈਨੂੰ ਪਤ ਪ੍ਰਾਪਤ ਨਹੀਂ ਹੋਈ, ਤੇਰੇ ਲੇਖੇ 'ਚ ਰੱਬ ਵੱਲੋਂ ਇੱਜ਼ਤ ਪ੍ਰਾਪਤ ਨਹੀਂ ਹੋਈ, ਤਾਂ ਸਭੇ ਕੂਪਰਵਾਨ, ਇਹ ਸਾਰਾ ਕੁਝ ਤੇਰਾ ਅਪਰਵਾਨ ਹੈ, ਕਿਸੇ ਕੰਮ ਨਹੀਂ। ਇਹ ਸਭ ਕੁਝ ਪਰਮਾਤਮਾ ਦੇ ਦਰ ਤੇ ਇਹਨਾਂ ਦੇ ਕਾਰਨ ਸਤਿਕਾਰ ਨਹੀਂ ਮਿਲਣਾ ਬਈ ਤੂੰ ਬਹੁਤ ਵੇਦ ਸ਼ਾਸਤਰ ਧਾਰਮਿਕ ਗ੍ਰੰਥ ਪੜ੍ਹਿਆ ਹੋਇਆ ਹੈ ਤੇ ਤੂੰ ਬੜੀ ਵਿਆਖਿਆ ਕਰ ਸਕਦਾ ਹੈ।
ਸਵਾਲ ਇਹ ਉੱਠਦਾ ਹੈ ਕਿ ਵੀ ਜੇ ਧਾਰਮਿਕ ਗ੍ਰੰਥ ਪੋਥੀਆਂ ਬਣੇ ਇਸ ਲਈ ਹਨ ਕਿ ਇਹਨਾਂ ਨੂੰ ਪੜ੍ਹ ਵਿਚਾਰ ਕੇ ਅਸੀਂ ਜੀਵਨ ਆਪਣਾ ਉੱਚਾ ਕਰੀਏ, ਤੇ ਫਿਰ ਇਹਨਾਂ ਨੂੰ ਪੜ੍ਹਿਆ ਵੀ ਬੰਦਾ ਕੁਪਰਵਾਨ ਕਿਉਂ ਹੋ ਜਾਂਦਾ ਹੈ? ਉਹ ਕਾਰਨ ਇਹ ਹੈ ਕਿ ਖਾਲੀ ਪੜ੍ਹਨ ਤੱਕ ਤੇ ਪੜ੍ਹਾਉਣ ਤੱਕ ਤੇ ਸਮਝਾਉਣ ਤੱਕ ਗੱਲ ਨਹੀਂ ਬਣਨੀ। ਇਹਨਾਂ ਸ਼ਾਸਤਰਾਂ ਵੇਦਾਂ ਜੋ ਉੱਚਾ ਸੁੱਚਾ ਜੀਵਨ ਲਿਖਿਆ ਹੈ, ਜਿਨ੍ਹਾਂ ਗੁਣਾਂ ਦੀ ਕਮਾਈ ਲਈ ਪ੍ਰੇਰਣਾ ਮਿਲੀ ਹੈ, ਉਹਨਾਂ ਗੁਣਾਂ ਦੀ ਕਮਾਈ ਤੋਂ ਬਿਨਾਂ, ਉਸ ਆਤਮਿਕ ਜੀਵਨ ਤੋਂ ਬਿਨਾਂ ਪ੍ਰਭੂ ਦੀ ਨਜ਼ਰ ਵਿੱਚ ਬੰਦਾ ਕਬੂਲ ਨਹੀਂ ਹੁੰਦਾ। ਜੇ ਬੰਦੇ ਦੇ ਅੰਦਰ ਸੱਚ ਨਹੀਂ, ਬੰਦੇ ਦੇ ਅੰਦਰ ਇਮਾਨਦਾਰੀ ਨਹੀਂ, ਬੰਦੇ ਦੇ ਅੰਦਰ ਰੱਬ ਨਾਲ ਪਿਆਰ ਨਹੀਂ, ਖਿਲਕਤ ਨਾਲ ਪਿਆਰ ਨਹੀਂ, ਜੋ ਰੱਬੀ ਗੁਣ ਬਾਣੀ ਵਿੱਚ ਦੱਸੇ ਗਏ ਨੇ, ਜੇ ਉਹਨਾਂ ਦਾ ਸੰਚਾਰ ਆਪਣੇ ਹਿਰਦੇ ਵਿੱਚ ਨਹੀਂ ਹੋਇਆ, ਮਨ ਉਹਨਾਂ ਅਨੁਸਾਰ ਨਹੀਂ ਤੁਰਿਆ, ਕੇਵਲ ਪਠਨ ਪਾਠਨ ਤੇ ਪੜ੍ਹਨ ਪੜ੍ਹਾਉਣ ਹੀ ਹੈ, ਤਾਂ ਫਿਰ ਇਹ ਸਭ ਕੁਝ ਵੀ ਸਭੇ ਕੁਪਰਵਾਨ, ਇਹ ਵੀ ਬੇਅਰਥ ਹੈ। ਇਹਦੇ ਨਾਲ ਵੀ ਅਸੀਂ ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦੇ। ਖਾਲੀ ਪੜ੍ਹਨ ਪੜ੍ਹਾਉਣ ਨਾਲ ਨਹੀਂ, ਆਤਮਿਕ ਜੀਵਨ ਦੀ ਕਮਾਈ ਨਾਲ ਔਰ ਫਿਰ ਮਿਹਰ ਦੀ ਨਜ਼ਰ ਨਾਲ। ਸੱਚ ਨਾਮ ਪਤਿ ਉਪਜੈ, ਕਰਮ ਨਾਮ ਕਰਤਾਰ। ਇੱਥੇ ਆ ਕੇ ਲੇਖਾ ਮੁੱਕ ਜਾਂਦਾ ਜੀ ਕਿ ਸੱਚ ਨਾਮ ਪਤਿ ਉਪਜੈ। ਪਰਮਾਤਮਾ ਦਾ ਸੱਚਾ ਨਾਮ ਪ੍ਰਾਪਤ ਹੋਣ ਨਾਲ ਹੀ ਪਰਮਾਤਮਾ ਦੇ ਦਰ ਤੇ ਪਤ ਪ੍ਰਾਪਤ ਹੁੰਦੀ, ਇੱਜ਼ਤ ਪ੍ਰਾਪਤ ਹੁੰਦੀ। ਜਾਂ ਪਤ ਲੇਖੈ ਨਾ ਪਵੈ। ਪਿੱਛੇ ਪੰਕਤੀ ਬਾਰ-ਬਾਰ, ਜਾਂ ਪਤ ਲੇਖੈ ਨਾ ਪਵੈ। ਜੇ ਲੇਖੇ ਸਾਡੇ ਖਾਤੇ ਵਿੱਚ ਰੱਬ ਵੱਲੋਂ ਇੱਜ਼ਤ ਪ੍ਰਾਪਤ ਨਹੀਂ ਪਈ, ਤਾਂ ਕਿਸੇ ਕੰਮ ਨਹੀਂ। ਤੇ ਸੱਚ ਨਾਮ ਪਤ ਉਪਜੈ, ਉਹ ਪਤ ਕਿਵੇਂ ਉਪਜੇਗੀ? ਉਹ ਲੇਖੇ 'ਚ ਕਿਵੇਂ ਆਏਗੀ? ਸੱਚ ਨਾਮ, ਜੇ ਪਰਮਾਤਮਾ ਦਾ ਸੱਚਾ ਨਾਮ ਜੋ ਸਦਾ ਕਾਇਮ ਰਹਿਣ ਵਾਲਾ ਹੈ, ਉਸ ਹਸਤੀ ਦਾ ਜੇ ਅਨੁਭਵ ਹੋ ਗਿਆ, ਅਸੀਂ ਉਹਦੇ ਵਿੱਚ ਲੀਨ ਹੋ ਗਏ, ਤਾਂ ਪਤ ਉਪਜੈ। ਫਿਰ ਮਤ ਉੱਪਰ ਹੁੰਦੀ ਹੈ ਤੇ ਹੁੰਦੀ ਕਿਸ ਤਰ੍ਹਾਂ ਹੈ? ਕਰਮ ਨਾਮ ਕਰਤਾਰ। ਇਹ ਪਰਮਾਤਮਾ ਦਾ ਜੋ ਨਾਮ ਹੈ, ਇਹ ਕਰਤਾਰ ਦਾ ਜੋ ਨਾਮ ਹੈ, ਇਹ ਕਰਮ ਨਾਲ, ਰੱਬ ਦੀ ਮਿਹਰ ਨਾਲ, ਨਜ਼ਰ ਕਰਮ ਨਾਲ। ਇਹ ਦਾਅਵਾ ਨਹੀਂ ਹੈ ਕਿ ਤੁਸੀਂ ਬੜੀ ਮਿਹਨਤ ਕਰ ਲਈ, ਬਹੁਤ ਵੇਦ ਸ਼ਾਸਤਰ ਪੜ੍ਹ ਲਏ, ਉਹਨਾਂ ਅਨੁਸਾਰ ਆਤਮਿਕ ਜੀਵਨ ਵੀ ਕਮਾਈ ਹੈ, ਤੁਹਾਡੇ ਅਸੂਲ ਵੀ ਚੰਗੇ ਨੇ, ਸਭ ਗੁਣਗਾਨ ਹੈ, ਲੇਕਿਨ ਇਹਦੇ ਵਿੱਚ ਕੋਈ ਮਾਣ ਨਹੀਂ ਵਾਲੀ ਗੱਲ ਨਹੀਂ, ਵੀ ਇਹਦੇ ਨਾਲ ਕੋਈ ਦਾਅਵਾ ਨਹੀਂ ਹੋ ਜਾਂਦਾ। ਇਹ ਨਿਰੋਲ ਬਖਸ਼ਿਸ਼ ਹੈ। ਪ੍ਰਭੂ ਨਾਮ ਨਿਰੋਲ ਬਖਸ਼ਿਸ਼ ਹੈ। ਇਨਸਾਨ ਯਤਨ ਕਰਦਾ ਹੈ, ਯਤਨ ਜਿਹੜੇ ਕਰਦਾ ਹੈ, ਉਹ ਵੀ ਉਹਦੇ ਹੁਕਮ ਵਿੱਚ ਹੀ ਕਰਦਾ ਹੈ, ਉਹ ਵੀ ਉਹਦੀ ਰਜ਼ਾ ਹੁੰਦੀ ਹੈ ਤਾਂ ਇੱਧਰ ਕਰਦਾ ਹੈ। ਤੇ ਉਸ ਰਜ਼ਾ ਵਿੱਚ ਤੁਰਦੇ ਤੁਰਦੇ ਉਹ ਕਿਹੜੀ ਘੜੀ ਆਏਗੀ ਜਿਸ ਘੜੀ ਬੰਦਾ ਪਰਮਾਤਮਾ ਦੀ ਨਜ਼ਰ 'ਚ ਪੂਰਨ ਤੌਰ ਤੇ ਕਬੂਲ ਹੋ ਜਾਏ, ਕਬੂਲ ਹੋ ਜਾਏ, ਕਰਮ ਪ੍ਰਾਪਤ ਹੋ ਜਾਏ, ਤੇ ਫਿਰ ਸੱਚ ਨਾਮ ਪਤ ਉਪਜੈ। ਐਨਸ ਹਿਰਦੈ ਜੋ ਜੇ ਵਸੈ, ਭਾਵ ਜੇ ਨਜ਼ਰ ਕਰਮ ਹੋ ਜਾਏ ਤੇ ਐਨਸ ਮਾਅਨੇ ਦਿਨ ਅਤੇ ਰਾਤ, ਹਿਰਦੈ ਜੇ ਵਸੈ, ਹਿਰਦੇ ਵਿੱਚ ਉਹ ਸੱਚਾ ਨਾਮ ਵਸ ਜਾਏ, ਉਹ ਸੱਚੀ ਹਸਤੀ ਵਿੱਚ ਸੁਰਤੀ ਜੁੜ ਜਾਏ, ਝੂਠ ਤੋਂ ਉੱਪਰ ਉੱਠ ਜਾਏ। ਕਿਹੜਾ ਝੂਠ? ਜਿਹਦਾ ਜ਼ਿਕਰ ਬਾਕੀ ਪੰਕਤੀ 'ਚ ਆਇਆ, ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖ ਉਠ ਕਰੇ ਸਲਾਮ, ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਉਠ ਰਾਖੇ ਮਾਨ। ਬਾਕੀ ਪੰਕਤੀ ਜਿਹੜੇ ਸੰਸਾਰ ਦੇ ਮਾਨ ਸਤਿਕਾਰ ਅਸੀਂ ਖੱਟੀ ਫਿਰਦੇ ਹਾਂ, ਸੰਸਾਰ ਦੇ ਰਾਜ ਪਾਟ ਜਿਹੜੇ ਕਮਾਉਣ ਦੇ ਯਤਨ ਕਰੀ ਜਾਂਦੇ ਹਾਂ, ਇਹ ਸਾਰੇ ਜਿਹੜੇ ਨੇ, ਇਹ ਕਿਸੇ ਕੰਮ ਨਹੀਂ ਹਨ।
ਐਨ ਸਿਰ ਦਾ ਜੇ ਵਸੈ, ਨਾਨਕ ਨਦਰੀ ਭਾਰ। ਫਿਰ ਮਿਹਰ ਦੀ ਨਜ਼ਰ ਨਾਲ ਬੰਦਾ ਇਹਨਾਂ ਸਾਰੀਆਂ ਕੋਝੀਆਂ ਹਰਕਤਾਂ ਤੋਂ, ਇਹ ਅੰਨ੍ਹੇਪਣ ਵਾਲੇ ਕਰਮਾਂ ਤੋਂ ਬੰਦਾ ਉੱਪਰ ਉੱਠ ਜਾਂਦਾ ਹੈ। ਬਈ ਉਹ ਉਹਨਾਂ ਧੰਦਿਆਂ ਪਿੱਛੇ ਬੰਦਾ ਦੌੜਿਆ ਭੱਜਿਆ ਉਲਝਿਆ ਰਹਿੰਦਾ ਹੈ ਕਿ ਜਿਨ੍ਹਾਂ 'ਚ ਉਲਝਿਆ ਹੋਇਆ ਇਹ ਪਰਮਾਤਮਾ ਦੀ ਮਿਹਰ ਦੀ ਨਜ਼ਰ ਦਾ ਪਾਤਰ ਨਹੀਂ ਬਣਦਾ, ਪ੍ਰਭੂ ਦੇ ਨਦਰ ਕਰਮ ਦੇ ਯੋਗ ਨਹੀਂ ਬਣਦਾ। ਤੇ ਉਹ ਰੱਬ ਦੀ ਨਿਗਾਹ ਵਿੱਚ ਜਿਨ੍ਹਾਂ ਕਰਮਾਂ ਕਰਕੇ ਇੱਜ਼ਤ ਮਿਲਦੀ ਹੈ, ਜਿਸ ਬਖਸ਼ਿਸ਼ ਕਰਕੇ ਇੱਜ਼ਤ ਮਿਲਦੀ ਹੈ, ਉਸ ਦੇ ਯੋਗ ਇਹ ਨਹੀਂ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।